ਸੋਨਾਲੀਕਾ DI 60 ਦਾ RX।
ਹਾਂਜੀ, ਇਹ 2013 ਮਾਡਲ ਹੈ ਜੀ, 4,30,000 ਇਹਦੀ ਡਿਮਾਂਡ ਕੀਤੀ ਗਈ ਆ।
ਠੀਕ ਹੈ ਜੀ।
ਬਾਕੀ ਇਹ 60 ਪਾਵਰ ਦਾ ਹੈਗਾ। ਇਹਦੇ ਵਿੱਚ ਟਰਬੋ ਟਰਬੋ ਫਿੱਟ ਹੋਈ ਵੀ ਆ ਹੋਰ ਸੈੱਟ ਦੀ ਓਰੀਜਨਲ।
ਠੀਕ ਹੈ ਜੀ।
ਤੇ ਇਹਦੀ ਪਾਵਰ 75 80 ਕੋਲੇ ਕਰੀ ਵੀ ਹੈਗੀ।
ਠੀਕ ਆ, ਟਰਬੋ ਵਾਲਾ ਟਰੈਕਟਰ ਪ੍ਰੀਤ 6549, ਇਹ ਵੀ ਆ ਗਿਆ ਜੀ 4x4 ਦੇ ਵਿੱਚ।
ਇਹ 2021 ਮਾਡਲ ਜੀ, 7,11,000 ਦਾ।
ਹਾਂਜੀ।
ਤੇ 4 ਵੀਲ ਦੇ ਵਿੱਚ ਨਾਲ ਵੇਟ, ਫਾਈਬਰ ਵਾਲੀ ਛਤਰੀ, ਨਾਲ ਹੀ ਤੁਹਾਨੂੰ ਡੈਕ ਦੇਣਾ ਜੀ।
ਠੀਕ ਹੈ ਜੀ। ਟਾਇਰਾਂ ਦੀ ਕੀ ਕੰਡੀਸ਼ਨ ਰਹੂ, ਨਾਲ ਦੇ ਬਈ?
ਨਾਲ ਦੇ ਚਾਰੇ।
ਪ੍ਰੀਤ ਆ ਗਿਆ ਜੀ 6049, ਇਹ ਟਰੈਕਟਰ 3 ਸਪੀਡ ਆ ਬਾਈ।
ਇਹ ਟਰੈਕਟਰ 3 ਸਪੀਡ ਆ ਗਿਆ ਜੀ ਆਪਣਾ। 2020 ਮਾਡਲ ਆ ਗਿਆ।
20 ਮਾਡਲ ਆ।
ਹਾਂਜੀ, 4,60,000 ਇਹਦੀ ਡਿਮਾਂਡ ਕਰੀ ਜਾਂਦੀ ਹੈ, ਨਾਲ ਦੀ ਟਾਇਰ ਟੂਰ ਨੇ ਜੀ ਇਹਦੇ।
ਠੀਕ ਹੈ ਜੀ, ਨਾਲ ਦੇ ਟਾਇਰਾਂ 'ਚ ਆ ਜੀ।
ਹਾਂਜੀ।
ਇਹ 3 ਸਪੀਡ ਹੈਗਾ ਬਈ।
ਕੰਪਨੀ ਵੱਲੋਂ 3 ਸਪੀਡ ਹੈ, ਐ ਨਹੀਂ ਹੈਗਾ ਵੀ ਬਾਅਦ ਚ ਹੋਇਆ ਹੋਊਗਾ।
ਕੰਪਨੀ ਵੱਲੋਂ ਓਰੀਜਨਲ 3 ਸਪੀਡ ਆ ਜੀ।
3 ਸਪੀਡ ਨਿਕਲਿਆ ਹੋਇਆ ਟਰੈਕਟਰ ਹੈ ਜੀ।
ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Baba Tractor Sale Purchase ਤੇ, ਬਾਈ ਨਾਲ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿਵੇਂ ਜੀ?
ਵਧੀਆ ਜੀ, ਵਧੀਆ।
ਠੀਕ ਹੈ ਜੀ। ਤੇ ਲੋਕੇਸ਼ਨ ਦੱਸ ਦਿਓ ਬਾਈ, ਕੀ ਹੈ ਜੀ?
ਲੋਕੇਸ਼ਨ ਆਪਣੀ ਹੈਗੀ ਹੈ ਵੀ ਨੀਅਰ ਰੇਲਵੇ ਸਟੇਸ਼ਨ, ਪਿੰਡ ਖੁੱਡੀ ਕਲਾਂ ਦਾ ਸਟੇਸ਼ਨ ਆ ਜਾਂਦਾ ਹੰਡਿਆਏ ਦਾ ਜੀ।
ਠੀਕ ਹੈ ਜੀ।
ਨੇੜੇ ਆਪਣੇ ਸਟੈਂਡਰਡ ਕੰਬਾਈਨ, ਬਲਕਾਰ ਕੰਬਾਈਨ ਆਪਣੇ 1 ਕਿਲੋਮੀਟਰ ਦੀ ਦੂਰੀ ਦੇ ਵਿੱਚ ਨੇਗੇ।
ਹਾਂਜੀ। ਠੀਕ ਹੈ ਜੀ।
ਤੇ ਬਠਿੰਡਾ ਰੋਡ ਆਪਣੇ ਨੇੜੇ ਹੀ ਆ ਬਾਈ।
ਠੀਕ ਹੈ ਜੀ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਬਾਈ ਆਪਾਂ ਟਰੈਕਟਰ ਦਿਖਾਵਾਂਗੇ, ਫਿਰ ਬਾਈ ਦਾ ਐਡਰੈਸ ਦੇਵਾਂਗੇ।
ਹਾਂਜੀ।
ਸਾਹਮਣੇ ਸਟਾਰਟ ਕਰਦੇ ਹਾਂ ਵੀਡੀਓ ਜੀ ਕੁਬੋਟਾ ਤੋਂ।
ਇਹ ਕਬੂਟਾ ਜੀ ਹੈਗਾ 2019 ਮਾਡਲ ਟਰੈਕਟਰ ਹੈਗਾ ਜੀ।
ਕਿੰਨੇ ਮਾਡਲ ਹੈ ਜੀ? ਹਾਂਜੀ।
ਤੇ ਨਾਲ ਦੇ ਰੇਡੀਅਲ ਟਾਇਰ ਪਾਏ ਵੇ ਇਹਦੇ, ਮਹਿੰਗੇ ਟਾਇਰ।
ਬਾਈਕ ਵਾਲੇ ਟਾਇਰ ਰੇਡੀਅਲ ਆ ਬਾਈ।
ਹਾਂਜੀ।
16 ਫਰੰਟ ਵਾਲੇ ਨਾਲ ਦੇ ਟਾਇਰ।
ਫਰੰਟ ਵਾਲੇ ਨਾਲ ਦੇ, ਮਗਰਲੇ ਰੇਡੀਅਲ ਦੇ ਆ ਜੀ।
ਟੌਪ ਮਾਡਲ ਚ ਆ ਗਿਆ, ਡਬਲ ਪੰਪ ਡਬਲ ਡਿਸਟ੍ਰੀਬਿਊਟਰ।
ਹਾਂਜੀ, ਇਹ 2 ਸਪੀਡ ਦੇ ਵਿੱਚ ਟਰੈਕਟਰ ਆ ਗਿਆ ਜੀ।
ਠੀਕ ਆ ਜੀ, 2 ਸਪੀਡ ਦੇ ਵਿੱਚ ਆ ਗਿਆ। ਮਾਡਲ ਜੀ?
ਰੇਟ ਇਹਦਾ ਹੈਗਾ ਜੀ 5,35,000।
ਠੀਕ ਹੈ ਜੀ।
ਮਾਡਲ 2019 ਵੀਰੇ।
19 ਮਾਡਲ ਆ, ਪੰਜਾਬ ਨੰਬਰ ਆ।
ਹਾਂ।
ਰੇਟ ਬਾਕੀ ਮੌਕੇ ਤੇ ਵੀ ਮਾਣ ਤਾਨ ਹੋ ਜਾਊਗਾ।
ਹਾਂਜੀ, ਮਾਣ ਤਾਨ ਜ਼ਰੂਰ ਕਰਾਂਗੇ।
ਸਾਹਮਣੇ ਆ ਗਿਆ ਜੀ ਜੌਂਡੀਅਰ।
ਇਹ ਜੌਂਡੀਅਰ 5 ਆ ਗਿਆ ਜੀ।
5105। ਇਹ 4x4 ਦੇ ਵਿੱਚ ਆ ਗਿਆ।
ਇਹ 4x4 ਦੇ ਵਿੱਚ 2020 ਮਾਡਲ ਜੀ, 6,35,000 ਇਹਦੀ ਡਿਮਾਂਡ ਹੈਗੀ ਜੀ।
ਟਾਇਰਾਂ ਦੀ ਕੀ ਕੰਡੀਸ਼ਨ ਆ ਬਈ?
ਟਾਇਰ ਨਾਲ ਦੇ ਟਾਇਰ ਨੇ ਇਹਦੇ ਸਾਰੇ ਜੀ।
ਨਾਲ ਦੇ ਟਾਇਰ ਆ ਬਈ, ਟਾਇਰ ਪਏ ਆ 90 ਪੈਸੇ ਦੇ ਲਗਭਗ। ਫਾਈਬਰ ਵਾਲੀ ਹੁੱਡ ਲੱਗੀ ਠੀਕ ਆ ਜੀ।
ਆ ਗਿਆ ਜੀ ਟਰੈਕਟਰ।
ਆਲੂਆਂ ਦੀ ਖੇਤੀ ਲਈ ਬੈਸਟ ਆ ਇਹ ਟਰੈਕਟਰ, 4x4 ਚ ਆ ਗਿਆ ਜੀ। ਤੇ ਇਹਦੇ ਟਾਇਰ 13 ਦੇ ਆ ਗਏ।
ਹਾਂਜੀ।
ਇਹ 13 ਦੇ ਟਾਇਰਾਂ 'ਚ ਹੀ ਆਉਂਦਾ ਕੰਪਨੀ ਵੱਲੋਂ।
ਹਾਂਜੀ, ਕੰਪਨੀ ਵੱਲੋਂ 13 ਦੇ ਟਾਇਰਾਂ ਚ ਆਉਂਦਾ ਜੀ।
ਹਾਂਜੀ।
ਬਾਕੀ ਇਹਦੇ ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈਗੀ।
ਠੀਕ ਹੈ ਜੀ। 6,35,000 ਰੁਪਏ ਡਿਮਾਂਡ ਰੱਖੀ ਹੈ ਟਰੈਕਟਰ ਦੀ। ਬਾਕੀ ਬਈ ਜਿੰਨੀ ਡਿਮਾਂਡ ਰੱਖੀ ਗਈ, ਉਹ ਚੋਂ ਮਾਣ ਤਾਨ ਕਰੋਗੇ?
ਹਾਂਜੀ ਵੀਰੇ, ਮਾਣ ਤਾਨ ਜ਼ਰੂਰ ਕਰਾਂਗੇ ਜੀ।
ਠੀਕ ਹੈ ਜੀ। ਸਾਹਮਣੇ ਆ ਗਿਆ ਜੀ ਜੌਂਡੀਅਰ 5210 ਗੇਅਰ ਪ੍ਰੋ। ਇਹ ਟਰੈਕਟਰ ਦੀ ਬਹੁਤ ਡਿਮਾਂਡ ਆ।
ਇਹ ਗੇਅਰ ਪ੍ਰੋ ਜੀ।
ਹਾਂਜੀ।
ਫੋਰ ਸਪੀਡਾਂ ਦੇ ਵਿੱਚ ਆ ਗਿਆ, ਨਾਲ ਦੇ ਟਾਇਰ ਟੂਰ ਇਹ ਸਾਰੇ ਮੈਨੂੰ ਲੱਗਦਾ 200 ਘੰਟੇ ਦੇ ਆਸ-ਪਾਸ ਚੱਲਿਆ ਹੋਇਆ ਟਰੈਕਟਰ ਹੈਗਾ ਜੀ।
200 ਘੰਟੇ ਲਗਭਗ ਟਰੈਕਟਰ ਚੱਲਿਆ ਹੋਇਆ ਬਈ ਜੌਂਡੀਅਰ।
ਇਹਦੀ ਕੀਮਤ ਹੈਗੀ ਹੈ ਜੀ 8,15,000 ਰੁਪਿਆ।
23 ਮਾਡਲ।
ਤੁਸੀਂ ਜਮਾ ਨਵਾਂ ਹੀ ਪਿਆ ਬਈ, ਨਿਕਲ ਨੁਕਲ ਉਵੇਂ ਪਿਆ ਟਰੈਕਟਰ ਦਾ।
ਠੀਕ ਹੈ ਜੀ।
ਬਹੁਤ ਥੋੜਾ ਚੱਲਿਆ ਹੋਇਆ ਟਰੈਕਟਰ ਆ ਬਾਈ।
ਮਾਡਲ ਆ ਗਿਆ 23।
ਹਾਂਜੀ, 23 ਮਾਡਲ ਹੈ ਜੀ।
4 ਸਪੀਡ ਚ ਆ ਗਿਆ ਜੀ?
ਹਾਂਜੀ, ਇਹ 4 ਸਪੀਡ ਦੇ ਵਿੱਚ ਆ ਗਿਆ ਜੀ ਗੇਅਰ।
ਠੀਕ ਹੈ ਜੀ, 4 ਸਪੀਡ ਦੇ ਵਿੱਚ Top model.
ਟੌਪ ਮਾਡਲ ਆ ਗਿਆ ਜੀ।
ਤੇ ਇਹਦੀ ਡਿਮਾਂਡ ਹੈਗੀ 8,15,000, ਇਹ ਚੋਂ ਵੀ ਮਾਣ ਤਾਣ ਹੋ ਜਾਊਗਾ। ਸਾਹਮਣੇ ਹੈਗਾ ਜੀ ਸੋਨਾਲੀਕਾ DI 60 ਦਾ RX।
ਹਾਂਜੀ, ਇਹ 2013 ਮਾਡਲ ਹੈ ਜੀ, 4,30,000 ਇਹਦੀ ਡਿਮਾਂਡ ਕੀਤੀ ਗਈ ਆ।
ਠੀਕ ਹੈ ਜੀ।
ਬਾਕੀ ਇਹ 60 ਪਾਵਰ ਦਾ ਹੈਗਾ। ਇਹਦੇ ਵਿੱਚ ਟਰਬੋ ਟਰਬੋ ਫਿੱਟ ਹੋਈ ਵੀ ਆ ਹੋਲ ਸੈੱਟ ਦੀ ਓਰੀਜਨਲ।
ਠੀਕ ਹੈ ਜੀ।
ਤੇ ਇਹਦੀ ਪਾਵਰ 75 80 ਕੋਲੇ ਕਰੀ ਵੀ ਹੈਗੀ।
ਠੀਕ ਆ, ਟਰਬੋ ਵਾਲਾ ਟਰੈਕਟਰ ਆ, ਫਰੰਟ ਵਾਲੇ ਟਾਇਰ ਪਾਏ ਹੋਏ ਆ ਬਈ ਜਹਾਜੀ ਤੇ ਬੈਕ ਵਾਲੇ 16 ਦੇ ਟਾਇਰ ਆ।
ਹਾਂਜੀ।
ਪੂਰਾ ਝੋਟਾ ਟਰੈਕਟਰ ਆ।
ਟਾਇਰ ਹੈਗੇ ਇਹਦੇ ਜੀ 80 ਕੁ ਪੈਸੇ ਟਾਇਰ ਨੇ ਮਗਰਲੇ।
80 ਪੈਸੇ ਬੈਕ ਵਾਲੇ ਟਾਇਰਾਂ ਦੀ ਕੰਡੀਸ਼ਨ ਆ ਤੇ ਟਰਬੋ ਚ ਆ ਗਿਆ ਟਰੈਕਟਰ। ਡਿਮਾਂਡ ਕਿੰਨੀ ਹੈ ਜੀ?
4,30,000 ਜੀ।
4,30,000 ਡਿਮਾਂਡ ਆ, ਮਾਣ ਤਾਣ ਇਹ ਚੋਂ ਵੀ ਹੋ ਜੂ। ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਲੋਨ ਵੀ ਹੋ ਜੂ।
ਹਾਂਜੀ।
ਸਾਹਮਣੇ ਆ ਗਿਆ ਜੀ ਪ੍ਰੀਤ 6549, ਇਹ ਵੀ ਆ ਗਿਆ ਜੀ 4x4 ਦੇ ਵਿੱਚ।
ਇਹ 2021 ਮਾਡਲ ਜੀ, 7,11,000 ਦਾ।
ਹਾਂਜੀ।
ਤੇ 4 ਵੀਲ ਦੇ ਵਿੱਚ ਨਾਲ ਵੇਟ, ਫਾਈਬਰ ਵਾਲੀ ਛਤਰੀ, ਨਾਲ ਹੀ ਤੁਹਾਨੂੰ ਡੈਕ ਦੇਣਾ ਜੀ।
ਠੀਕ ਹੈ ਜੀ। ਟਾਇਰਾਂ ਦੀ ਕੀ ਕੰਡੀਸ਼ਨ ਰਹੂ, ਨਾਲ ਦੇ ਬਈ?
ਨਾਲ ਦੇ ਚਾਰੇ ਟਾਇਰ ਜੀ।
ਚਾਰੇ ਟਾਇਰ ਨਾਲ ਦੇ ਆ ਬਈ, ਦੇਖ ਸਕਦੇ ਹੋ ਤੁਸੀਂ। ਤੇ ਇਹ ਪੰਜਾਬ ਨੰਬਰ ਟਰੈਕਟਰ ਆ ਗਿਆ ਦੋਸਤੋ।
ਹਾਂ।
ਸਾਰਾ ਆਲ ਓਰੀਜਨਲ ਟਰੈਕਟਰ ਆ ਗਿਆ। ਇਹਦੀ ਡਿਮਾਂਡ ਰੱਖੀ ਗਈ ਹੈ 7,11,000। 7,11,000 ਚ 2 ਸਪੀਡ ਨਹੀਂ ਮਿਲਦਾ ਬਾਈ, ਇਹ ਤੁਹਾਨੂੰ 4x4 ਮਿਲ
ਚੇਂਜਰ ਵਾਲਾ ਗੇਅਰ ਹੈ ਜੀ, ਜਿੰਨੇ ਗੇਅਰਾਂ ਚ ਅੱਗੇ ਜਾਊ ਓਨੇ ਗੇਅਰਾਂ ਚ ਬੈਕ ਜਾਊ, 3 ਸਪੀਡ ਹੈ ਜੀ।
ਠੀਕ ਹੈ ਜੀ, 3 ਸਪੀਡ ਚ ਚੇਂਜਰ ਵਾਲਾ। ਸਾਹਮਣੇ ਆ ਗਿਆ ਜੀ ਸੋਨਾਲੀਕਾ world track 60 RX Sikandar, heavy duty mileage. ਇਹ ਮਾਡਲ ਜੀ?
ਇਹ 2018 21 ਮਾਡਲ ਹੈ ਜੀ, 2021 ਮਾਡਲ, ਰੇਟ ਹੈਗਾ ਇਹਦਾ 8,11,000 ਜੀ।
ਹਾਂਜੀ।
ਇਹ ਵੀ ਚੇਂਜਰ ਦੇ ਵਿੱਚ ਹੀ ਆ ਗਿਆ, ਜਿੰਨੇ ਗੇਅਰਾਂ ਚ ਅੱਗੇ ਜਾਊ ਓਨੇ ਗੇਅਰਾਂ ਦੇ ਵਿੱਚ ਹੀ ਬੈਕ ਜਾਊ, ਤੇ ਹੱਥ ਕੋਲੇ ਚੇਂਜਰ ਆ ਗਿਆ ਜੀ।
ਠੀਕ ਹੈ ਜੀ। ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਇਹਦੇ ਵੀ ਸਾਰੇ ਨਾਲ ਦੇ ਨੇਗੇ ਜੀ।
ਨਾਲ ਦੇ ਟਾਇਰ ਆ ਬਾਈ।
ਹਾਂਜੀ।
16 ਦੇ ਟਾਇਰਾਂ 'ਚ ਆ ਗਿਆ, ਫਾਈਬਰ ਵਾਲੀ ਹੁੱਡ ਲੱਗੀ ਹੋਈ ਆ, ਪੂਰੀ ਘੈਂਟ ਕੰਡੀਸ਼ਨ ਦਾ ਇਹ ਟਰੈਕਟਰ ਵੀ। ਤੇ ਸਾਹਮਣੇ ਆ ਗਿਆ ਜੀ ਸੋਨਾਲੀਕਾ ਵਰਲਡ ਟਰੈਕ 75 RX, ਇਹ 75 ਹਾਰਸ ਪਾਵਰ ਦਾ।
ਹਾਂਜੀ, ਇਹ 60 ਆ ਗਿਆ, 75 ਆ ਗਿਆ ਜੀ।
ਹਾਂਜੀ।
ਇਹਦੀ ਫਾਈਬਰ ਵਾਲੀ ਛਤਰੀ ਏਜੰਸੀ ਵੱਲੋਂ ਓਰੀਜਨਲ ਲੱਗੀ ਵੀ ਹੈ ਜੀ।
ਠੀਕ ਹੈ ਜੀ।
ਇਹਦੇ ਵੀ ਸਾਰੇ ਟਾਇਰ ਨਾਲ ਦੇ ਨੇਗੇ।
ਟਰਬੋ ਵਾਲਾ ਟਰੈਕਟਰ ਆ ਗਿਆ।
ਹਾਂਜੀ, ਇਹਦੇ ਟਰਬੋ ਹੈ ਜੀ।
ਇਹ ਆ ਗਿਆ।
ਹਾਂਜੀ, ਨਾਲ ਦੇ ਵੇਟ ਬੂਟ ਓਰੀਜਨਲ ਕੰਪਨੀ ਵਾਲੇ।
ਹਾਂਜੀ।
ਸਾਰਾ ਕੁਝ ਕੰਪਨੀ ਦੇ ਵਿੱਚੋਂ ਲੱਗਿਆ ਹੋਇਆ ਜੀ ਇਹਦੇ ਵਿੱਚ।
ਠੀਕ ਹੈ ਜੀ। ਇਹ ਆ ਗਿਆ ਟਰੈਕਟਰ ਜੀ PB 19, ਬਰਨਾਲੇ ਦਾ ਲੋਕਲ ਨੰਬਰ ਆ ਤੇ ਦੇਖ ਸਕਦੇ ਹੋ ਤੁਸੀਂ, ਇਹ ਵੀ ਚੇਂਜਰ ਵਾਲਾ ਆ ਗਿਆ ਬਾਈ। 75 ਹਾਰਸ ਪਾਵਰ ਚ ਟਰਬੋ ਵਾਲਾ ਟਰੈਕਟਰ ਆ। ਇਹ ਟਰੈਕਟਰ ਨਵੇਂ ਆਉਣੇ ਬੰਦ ਹੋ ਗਏ ਬਾਈ।
ਹਾਂਜੀ।
ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦੀ ਡਿਮਾਂਡ ਹੈਗੀ ਹੈ ਜੀ 9,35,000, 2021 ਮਾਡਲ ਦਾ ਟਰੈਕਟਰ ਹੈ ਜੀ।
ਠੀਕ ਹੈ ਜੀ, 9,35,000 ਡਿਮਾਂਡ ਆ, 21 ਮਾਡਲ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਹਾਂਜੀ।
ਸਾਹਮਣੇ ਪ੍ਰੀਤ ਆ ਗਿਆ ਜੀ 6049, ਇਹ ਟਰੈਕਟਰ 3 ਸਪੀਡ ਆ ਬਾਈ।
ਇਹ ਟਰੈਕਟਰ 3 ਸਪੀਡ ਆ ਗਿਆ ਜੀ ਆਪਣਾ।
ਹਾਂਜੀ।
2020 ਮਾਡਲ ਆ ਗਿਆ।
20 ਮਾਡਲ ਆ।
ਹਾਂਜੀ, 4,60,000 ਇਹਦੀ ਡਿਮਾਂਡ ਕਰੀ ਜਾਂਦੀ ਹੈ, ਨਾਲ ਦੀ ਟਾਇਰ ਟੂਰ ਨੇ ਜੀ ਇਹਦੇ।
ਠੀਕ ਆ ਜੀ, ਨਾਲ ਦੇ ਟਾਇਰਾਂ 'ਚ ਆ ਜੀ।
ਹਾਂਜੀ।
ਤੇ 3 ਸਪੀਡ ਹੈਗਾ ਬਈ।
ਕੰਪਨੀ ਵੱਲੋਂ ਹੀ 3 ਸਪੀਡ ਹੈ, ਐ ਨਹੀਂ ਹੈਗਾ ਵੀ ਬਾਅਦ ਚ ਹੋਇਆ ਹੋਊਗਾ।
ਕੰਪਨੀ ਵੱਲੋਂ ਓਰੀਜਨਲ 3 ਸਪੀਡ ਆ ਜੀ।
3 ਸਪੀਡ ਨਿਕਲਿਆ ਹੋਇਆ ਟਰੈਕਟਰ ਹੈ ਜੀ।
ਠੀਕ ਹੈ ਜੀ।
ਇਹਦੀ ਡਿਮਾਂਡ ਹੈਗੀ ਹੈ ਜੀ 4,60,000।
60,000, ਹਾਂਜੀ।
ਅੱਗੇ ਆ ਗਿਆ ਜੀ ਅਰਜਨ 605 DI deluxe model ਚ ਆ ਗਿਆ ਜੀ ਇਹ।
ਹਾਂਜੀ, 605, ਇਹਦੇ ਵੀ ਚੇਂਜਰ ਆ ਗਿਆ ਜੀ, ਇਹ ਵੀ ਚੇਂਜਰ ਦੇ ਵਿੱਚ ਆ।
ਇਹ ਮੈਟ ਵਾਲਾ ਵੱਜਦਾ?
ਹਾਂਜੀ, ਇਹ ਮੈਟ ਵਾਲਾ ਜੀ। ਇਹਦੀ ਡਿਮਾਂਡ ਹੈਗੀ ਚੇਂਜਰ ਦੀ।
ਠੀਕ ਹੈ ਜੀ।
2 ਸਪੀਡ ਦੇ ਵਿੱਚ ਟਰੈਕਟਰ ਆ ਗਿਆ ਜੀ।
ਠੀਕ ਹੈ ਜੀ।
ਮਾਡਲ 2016, 5,35,000 ਇਹਦਾ ਰੇਟ ਹੈ ਜੀ।
ਠੀਕ ਹੈ, ਟਾਇਰਾਂ ਦੀ ਕੀ ਕੰਡੀਸ਼ਨ ਰਹੂਗੀ?
ਟਾਇਰ ਜੀ ਇਹਦੇ ਨਾਲ ਦੇ, ਇਹਦੇ ਵੀ 2016 ਮਾਡਲ ਦੇ।
ਨਾਲ ਦੇ ਟਾਇਰਾਂ ਚ ਆ ਗਿਆ ਟਰੈਕਟਰ ਜੀ।
ਹਾਂਜੀ।
ਬਾਕੀ ਬਈ ਜਿੰਨੇ ਰੇਟ ਦੱਸੇ ਹੋਏ ਆ, ਮੌਕੇ ਤੇ ਮਾਣ ਤਾਣ ਜਿਹੜਾ ਕੋਈ ਵੀਰ ਭਰਾ ਆਊਗਾ।
ਹਾਂਜੀ ਵੀਰੇ, ਜ਼ਰੂਰ ਆਇਆਂ ਦਾ ਮਾਣ ਤਾਨ ਕਰਾਂਗੇ ਵੀਰੇ।
ਠੀਕ ਹੈ ਜੀ।
ਹਾਂਜੀ।
ਸਾਹਮਣੇ ਆ ਗਿਆ ਜੀ ਸਵਰਾਜ 855, 5 star, 3 speed, full top model, ਚੌਰਸ ਸੋਚ ਆ ਗਿਆ, ਜਿਹੜੇ ਹੁਣ ਨਵੇਂ ਬੰਦ ਹੋ ਗਏ।
ਹਾਂਜੀ, ਇਹ 2022 ਮਾਡਲ ਆ ਗਿਆ ਜੀ, ਇਹਦਾ ਰੇਟ ਹੈਗਾ 7,70,000 ਰੁਪਿਆ।
ਹਾਂਜੀ।
ਇਹ 3 ਸਪੀਡ ਦੇ ਵਿੱਚ ਟਰੈਕਟਰ ਹੈਗਾ ਜੀ।
ਠੀਕ ਆ ਜੀ, ਆਲ ਓਰੀਜਨਲ ਟਰੈਕਟਰ ਹੈ ਜੀ, 3 ਸਪੀਡ ਆ ਤੇ PB 3 ਬਠਿੰਡੇ ਦਾ ਨੰਬਰ ਆ ਜੀ। ਸਾਰਾ ਕੁਝ ਟਰੈਕਟਰ ਦੇ ਨਾਲ ਦਾ ਲੱਗਿਆ ਹੋਇਆ, ਕੰਪਨੀ ਆਲ ਓਰੀਜਨਲ ਆ ਕੰਪਨੀ ਵੱਲੋਂ ਤੇ 7,70,000 ਰੁਪਇਆ ਡਿਮਾਂਡ ਆ, 22 ਮਾਡਲ ਆ।
ਇਹਦਾ ਵੀ ਨਿਕਲ ਨੁਕਲ ਉਵੇਂ ਪਿਆ ਬਈ ਟਰੈਕਟਰ ਦਾ, ਥੋੜਾ ਹੀ ਚੱਲਿਆ ਹੋਇਆ ਟਰੈਕਟਰ ਹੈ ਇਹ ਵੀ।
ਠੀਕ ਹੈ ਜੀ, ਗਿਣਤੀ ਦੇ ਘੰਟੇ ਚੱਲਿਆ ਹੋਇਆ ਟਰੈਕਟਰ ਕਹਿ ਸਕਦੇ ਆਪਾਂ ਇਹਨੂੰ।
ਹਾਂਜੀ।
ਸਾਹਮਣੇ ਆ ਗਿਆ ਜੀ ਅਰਜਨ।
ਇਹ ਅਰਜਨ ਨੋਵੋ 2022 ਮਾਡਲ ਜੀ।
605 DI, 22 model.
ਇਹ DI top model ਆ ਗਿਆ ਜੀ, DI I ਆ ਗਿਆ।
ਹਾਂਜੀ।
ਡਿਲਕਸ ਆ ਗਿਆ DI।
Deluxe ਆ ਗਿਆ।
ਇਹਦੇ ਵਿੱਚ ਜੀ ਆਪਾਂ ਨੂੰ ਇੱਕ ਤਾਂ ਚੇਂਜਰ ਮਿਲ ਜਾਂਦਾ ਹੈਗਾ।
ਹਾਂਜੀ।
ਇਹ ਹੁਣ ਕੰਪਨੀਆਂ MS PS ਕੱਢੀ ਜਾਂਦੀਆਂ ਨੇ।
ਹਾਂਜੀ।
ਇਹ DI ਪਹਿਲਾਂ ਆਉਂਦਾ ਸੀ, ਜਮਾ ਟੌਪ ਮਾਡਲ ਆ ਗਿਆ ਜੀ। ਇਹ 60 ਪਾਵਰ ਦੇ ਵਿੱਚ ਆ ਗਿਆ ਜੀ।
ਠੀਕ ਹੈ ਜੀ। ਨਾਨ CRD।
Non CRD ਆ ਗਿਆ ਜੀ ਇਹ ਟਰੈਕਟਰ।
ਠੀਕ ਹੈ ਜੀ।
ਇਹ 2022 ਮਾਡਲ ਆ ਗਿਆ, ਜਮਾ ਨਵਾਂ ਟਰੈਕਟਰ, ਕੁਛ ਕੁ ਘੰਟੇ ਇਹ ਚੱਲਿਆ ਹੋਇਆ ਟਰੈਕਟਰ।
ਇਹ ਵੀ ਬਠਿੰਡੇ ਦਾ ਨੰਬਰ ਆ, ਨਾਲ ਦੀ ਟਾਇਰ ਟੂਰ ਜੀ?
ਟਾਇਰ ਟੂਰ ਜਮਾ ਨਾਲ ਦੇ ਜੀ ਇਹਦੇ।
16 ਦੇ ਟਾਇਰਾਂ ਚ ਆ ਗਿਆ, ਫੁੱਲ ਟੌਪ ਮਾਡਲ ਆ ਇਹ ਵੀ ਤੇ ਇਹਦੀ ਡਿਮਾਂਡ ਜੀ ਹੈਗੀ ਆ 7,85,000।
ਹਾਂਜੀ, 785 ਇਹਦਾ ਮੁੱਲ ਆ ਗਿਆ ਜੀ।
ਹਾਂਜੀ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ।
ਹਾਂਜੀ, ਜਿਹੜਾ ਵੀ ਮੌਕੇ ਤੇ ਵੀਰ ਭਾਈ ਆਊਗਾ ਜੀ, ਮਾਣ ਤਾਨ ਜ਼ਰੂਰ ਕਰਾਂਗੇ।
ਠੀਕ ਆ ਬਾਈ ਜੀ, ਤੇ ਲੋਨ ਵਗੈਰਾ ਦੀ ਸੁਵਿਧਾ ਹੈਗੀ?
ਲੋਨ ਜੀ ਹੋਊਗਾ ਜੀ, ਤੁਹਾਡੇ ਸਿਬਲ ਸਕੋਰ ਬੰਦੇ ਚੈੱਕ ਕਰੇ ਜਾਣਗੇ ਮੂਹਰਲੇ ਦੇ।
ਹਾਂਜੀ।
ਜਿਵੇਂ ਸਿਬਲ ਸਕੋਰ ਓਕੇ ਹੋਏ ਤਾਂ ਉਹਦਾ ਲੋਨ ਕਰਾ ਦਾਂਗੇ।
ਠੀਕ ਹੈ ਜੀ, ਪੁਰਾਣਾ ਵੀ ਕੱਟਿਆ ਜਾਊ?
ਹਾਂਜੀ, ਪੁਰਾਣਾ ਵੀ ਕੱਟਿਆ ਜਾਊਗਾ, ਜੇ ਹੋਇਆ ਟਰੈਕਟਰ ਵਧੀਆ ਹੋਇਆ ਤਾਂ ਅਸੀਂ ਕੱਟਾਂਗੇ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਸਕਰੀਨ ਤੇ ਬਾਈ ਦਾ ਕੰਟੈਕਟ ਨੰਬਰ ਚੱਲ ਰਿਹਾ, ਜਿਹੜੇ ਕਿਸੇ ਵੀਰ ਭਰਾ ਨੇ ਟਰੈਕਟਰ ਖਰੀਦਣਾ, ਬਾਈ ਨੂੰ ਕੰਟੈਕਟ ਕਰ ਲਿਓ ਤੇ ਗੱਲ ਕਰਕੇ ਬਾਈ ਨਾਲ ਬਹੁਤ ਵਧੀਆ ਲੱਗਿਆ। ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।
ਧੰਨਵਾਦ।